ਕੀ ਲੋੜ ਸੀ ਇਧਰ ਆਉਣ ਦੀ ਜੇ ਚੰਜ ਦੇ ਨਿਕਲੇ ਆਉਂਦੇ ਜੀ ਅੱਛਾ ਹੁਣ ਸਾਨੂੰ ਵਾਲਾ ਗੱਡੀ ਆਉਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ ਵੀ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਦਿਨ ਤਾਂ ਫਿਰ ਅੱਕ ਤਾਂ ਚੱਪਣੀ ਪੈਣੀ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜੀ ਬੇ ਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹਣੇ ਕਿਸੇ ਸੁਖਬੀਰ ਵਾਲੇ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਆਪਣੀ ਹੁਣ ਇਹਨਾਂ ਨੇ ਮੈਨੂੰ ਬੇਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ ਥੋੜਾ ਜਿਹਾ ਉੱਪਰ ਦੇਖ ਲਿਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ ਕਿਉਂਕਿ ਧੂਏ ਨੇ ਤਾਂ ਆਹ ਜਾਣਾ ਮੱਖੀਆਂ ਨੇ ਥੱਲੇ ਆਉਣਾ ਇਹ ਡੂਮਲੇ ਤੋਂ ਖੜਾ ਛੋੜਨਾ ਬਹੁਤ ਔਖਾ ਹੋ ਜਾਂਦਾ ਜੀ ਫਿਰ ਸੁਈ ਇਹੇ ਇਸੇ ਹਾਲ ਚੋਂ ਤੁਸੀਂ ਨਿਕਲਿਆ ਜੇ ਇਸ ਤੁੰਗ ਨੌਕਰੀਆਂ ਮਿਲਣਗੀਆਂ ਤੁਸੀਂ ਕੰਮ ਕਰੋਗੇ ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ ਸ਼ਾਮ ਨੂੰ ਘਰੇ ਆਓਗੇ ਆਪਣੇ ਪਰਿਵਾਰ ਜਾਓਗੇ ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ ਤੁਸੀਂ ਮੈਨੂੰ ਦੱਸ ਦੋ ਤੇ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ ਟਾਈਮ ਹੀ ਨਹੀਂ ਹੁੰਦਾ ਜਿਹਦੇ ਕੋਲੇ ਉਹ ਆਪਣੇ ਕੰਮ ਤੇ ਜਾਂਦਾ ਹੈ ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ ਪਰਿਵਾਰ ਨਾਲ ਬੈੰਦਾ ਰੋਟੀ ਖਾਂਦਾ ਸੌ ਜਾਂਦਾ ਆਪਣੇ ਪੰਜਾਬੀ ਦੀ ਕਹਾਵਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਵੇਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ ਭਾਵੇਂ ਉਹਨਾਂ ਨੂੰ ਖੇਡਾਂ ਚ ਲਾਈਏ ਭਾਵੇਂ ਉਹਨਾਂ ਨੂੰ ਜਿਹੜੇ ਨੌਕਰੀਆਂ ਡਿਜ਼ਰਵ ਕਰਦੇ ਨੇ ਉਹ ਨੌਕਰੀਆਂ ਦੇਈਏ ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ ਪੁਲਿਸ ਦੇ ਵਿੱਚ ਭਰਤੀ ਕਰੀਏ ਆ ਹੁਣੇ ਹਜੇ ਪੁਲਿਸ ਦੀ ਪਰਸੋਂ ਚੌਥੇ ਨਾ ਕਰਕੇ ਆਇਆ ਜਹਾਨ ਖੇਲਾ ਪੁਲਿਸ ਦੀ ਭਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ ਸੋ ਇਹ ਸਾਡਾ ਪੰਜਾਬ ਇਹ ਹੈ ਜਿਹੜਾ ਪਹਿਲਾਂ ਨਹੀਂ ਸੀਗਾ ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗੇ ਹੁਣ ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ ਆਪਣੀ ਨੇ ਉਹ ਵੀ ਪਹਿਲੀ ਗੱਲ ਤਾਂ ਜਾਣਾ ਕਿਉਂ ਪਈ ਉਹਨਾਂ ਨੂੰ ਜੇ ਅੱਜ ਵੀ 50-50 ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲਤਾ ਦੇਖੋ ਫਿਰ ਕੀ ਹੁੰਦਾ ਉਹ ਬੀਆ ਜੀ ਗੋਰਿਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫੇ ਸਾਨੂੰ ਕਿਉਂ ਜ਼ਹੀਦ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋਰਿਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਆ ਕਦੇ ਪਨਾਮਾ ਦੀ ਜੰਗਲਾਂ ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨਾਂ ਇੱਥੇ ਰਹਿੰਦੇ ਨੇ ਚਾਚੇ ਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਇੱਥੇ ਨੇ ਕੋਈ ਚੀਰਮੈਨ ਆ ਕੋਈ ਉਹ ਆ ਕੋਈ ਉਹ ਹੈ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜਾਈਏ ਫਿਰ ਸਾਨੂੰ ਗਾਲਾਂ ਦਿੰਦੇ ਆ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮਕਰਾਂ ਦੇ ਪੀਆ ਪੁੱਤ ਸਾਡੀਆਂ ਕੁਰਸੀਆਂ ਤੇ ਕੌਣ ਬੈਗੇ ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਹੈ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਅੱਜ ਭਗਵੰਤ ਮਾਨ ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ ਖੱਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ ਅਸਤੀਫਾ ਦੇਣਾ ਚਾਹੀਦਾ ਕੈਨੇਡਾ 'ਚ ਬਰਫ਼ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਗਵੰਤ ਮਾਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਯਾ ਮੈਨੂੰ ਵਿੱਚ ਕਿਉਂ ਕੁੜੀ ਸੀ ਜਾਣੇ ਯਾਰ ਕਾਲੇ ਹੋਏ ਪਏ ਨੇ ਵਿਉਸ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁਕਮੰਤੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਹਾਰਿਆ ਹੋਇਆ ਬਸ ਪੱਲੁਖਿਆਣੇ ਤੋਂ ਪ੍ਰਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਉਹਦਾ ਦਾਦਾ ਮੁੱਖ ਮੰਤਰੀ ਸੀ ਕਹਿੰਨਾ ਮੈਂ ਇਸ ਘਰ ਚ ਰਿਹਾ ਹੋਇਆ ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ ਮਗਾ ਚਾਹੇ ਕੰਧ ਟੱਪ ਕੇ ਆ ਤਾਂ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ ਚ ਆਉਣ ਵੀ ਦਾਦਾ ਮੁੱਖ ਮੰਤਰੀ ਰਹੇ ਲਿਆ ਤਾਂ ਫਿਰ ਉਹ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ ਅਹੀਂ ਚਾਬੀਆਂ ਨਹੀਂ ਲੈਂਦੇ ਲੋਕ ਆ ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇ ਦਿੱਤੀਆਂ ਉਹ ਤਾਂ ਲੈਂਦੇ ਵੀ ਨਹੀਂ ਭਰਾ ਵੀ ਰੱਖ ਤੂੰ ਹੀ ਰੱਖ ਸਾਨੂੰ ਵਧੀਆ ਲੱਗਦਾ ਜਿੰਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ ਆ ਲੱਗ ਗਿਆ ਉਹਦਾ ਭਤੀਜਾ ਲੱਗ ਗਿਆ ਉਹਦਾ ਮੁੰਡਾ ਲੱਗ ਗਿਆ ਪੈਸੇ ਹੈ ਨਹੀਂ ਨੰਬਰ ਤਾਂ ਆ ਗਏ ਸੀ ਪੈਸੇ ਹੈ ਨਹੀਂ ਆ ਨਹੀਂ ਹੈਗਾ ਹਰਜੂਤਪੁਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਕ ਜੀ ਪਹੁੰਚੇ ਅਹ ਵਕੀਲ ਸੀ ਹੁਣ ਇਹਦੇ ਕਰ ਮੂਰੇ ਰੋਜ਼ ਤਰਨਾ ਲੱਗਿਆ ਹੁੰਦਾ ਕੀ ਕਰੀਏ ਦੱਸੋ ਕਰਾਂਗੇ ਸਾਰਿਆਂ ਵਾਸਤੇ ਕਰੀ ਜਾਂਦੇ ਹਾਂ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ ਜਾਸੀ ਕਮਾਉਣੇ ਹੋਣ ਪੈਸੇ ਵਿੱਚੋਂ ਅੱਜ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ ਸਾਨੂੰ ਟੈਂਡਰਟ ਚਾਹੀਦੇ ਹੋਣਗੇ ਜੇ ਬਣਾਵਾਂਗੇ ਤਾਂ ਇਹੋ ਚਾਹੀਦੇ ਹੋਣਗੇ ਨਾ ਹੁਣ ਬਣਾ ਰਹੇ ਹਾਂ ਜਦੋਂ अठ सौ सताहठ महला क्लीनिक हो गए जी कुछ किन्ने डॉक्टर काम करते हैं किन्ने फार्मासिस्ट काम करते हैं दो करोड़ तो बद मैं मा ढाई करोड़ के नेड़तेड़े की हो गया अंकड़ा हूं तो ढाई करोड़ तो बद्ध लोग उत्तर आके अपना चैकअप करा के चले गए महलाा क्लीनिका आम आदमी क्लीनिक कहने आप सो हैल्थ एजुकेशन इंफ्रास्ट्रक्चर कि ਸਾਡੀ ਲਾਅ ਐਂਡ ਆਰਡਰ ਕਿ ਸਾਡੀ ਪ੍ਰਾਇਓਰਟੀਜ਼ ਨੇ ਆਹੀ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਬੰਦਾ ਸੇਫ ਹੋਵੇ ਉਹਨੂੰ ਨੌਕਰੀ ਮਿਲੇ ਉਹਦੇ ਬੱਚੇ ਵਧੀਆ ਸਕੂਲ ਚ ਪੜਨ ਉਹ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਨੇ ਆ ਫਿਰ ਇਹ ਹੀ ਲਾਈਫ ਆਏ ਐਸੇ 50 50 ਲੱਖ ਦੇ ਕਿ ਉੱਥੇ ਜਾਂਦੇ ਆ ਤਾਂ ਉੱਥੇ ਇਹੀ ਆ ਬਸ